ਅਨਿਲ ਠਾਕੁਰ ਨੂੰ ਮੌਕਾ ਮਿਲਦਾ ਜੀ।
ਜੀ, ਤੁਹਾਨੂੰ ਆਫਰ ਆਂਦਾ ਹੈ, ਤੁਹਾਡੇ ਨਾਲ ਇੰਨੀ ਦੁਨੀਆ ਜੁੜੀ ਹੈ, ਤੁਸੀਂ ਕਿਹਾ ਕਿ ਮੇਰੇ ਨਾਲ ਜਨਾਦੇਸ਼ ਜੁ- ਜੁੜਿਆ ਆ ਜਾਂ ਮੈਂ ਲੋਕਾਂ ਨੂੰ ਪੁੱਛਿਆ ਆ, ਤੇ ਉਹ ਵੀ ਨਾ ਕਿਤੇ ਨਾ ਕਿਤੇ ਤੇ ਉਹਨਾਂ ਦੇ ਵੀ ਕੰਮ ਹੋਣਗੇ, ਤੁਸੀਂ ਫਿਰ ਆਪਣਾ ਪਕਸ਼ ਕੀ ਰੱਖਦੇ ਹੋ?
ਜੀ। ਦੇਖੋ ਦੇਖੋ ਇੱਕ ਮੈਂ ਜਨਤਾ ਦੀ ਸਹਿਮਤੀ ਨਾਲ, ਇੱਕ ਸਾਡੀ ਸਾਬੀ ਦੀ ਔਰ ਮੇਰੀ ਮਿੱਤਰਤਾ ਔਰ ਉਹਦੇ ਨਾਲ ਜਿਹੜਾ ਸਾਡਾ ਧੜਾ ਬਣਿਆ।
ਹਾਂਜੀ, ਕਿਤੇ ਇੰਟੈਲੀਜੈਂਟ ਸਵਾਲ ਤੇ ਨਹੀਂ ਹੈ ਕਿ ਅ, ਜਵਾਬ ਅੰਦਰ ਤੁਹਾਡੇ ਨੇ ਤੇ ਤੁਸੀਂ ਜਨਤਾ ਨੂੰ ਜਨਤਾ ਨੂੰ ਜਨਤਾ ਦਾ ਮੋਢਾ ਯੂਜ਼ ਕਰਕੇ ਸਾਨੂੰ ਜਵਾਬ ਦੇ ਰਹੇ ਹੋ?
ਨਹੀਂ ਨਹੀਂ, ਅਜੇ ਮੇਰਾ ਕੋਈ ਇੱਦਾਂ ਦਾ ਮਕਸਦ ਨਹੀਂ ਹੈ ਐਮ ਐਲ ਏ ਬਣਨ ਦਾ, ਕਿਉਂਕਿ ਅੱਜ ਤੁਸੀਂ ਸਮਝਦੇ ਹੋ ਕਿ ਰਾਜਨੀਤਿਕ ਪਾਰਟੀਆਂ ਦੇ ਅੰਦਰ ਐਮ ਐਲ ਏ ਦਾ ਇਲੈਕਸ਼ਨ ਲੜਨ ਵਾਸਤੇ ਬੜੇ ਸੰਸਾਧਨ ਚਾਹੀਦੇ ਹੈ।
ਅਨਿਲ ਜੀ, ਕਿਤੇ ਆਪਾਂ ਜਨਤਾ ਦਰਬਾਰ ਹੀ ਕਰ ਲਈਏ, ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਬੁਲਾ ਲਓ, ਅਸੀਂ ਉੱਥੇ ਵੀ ਜਨਤਾ ਸਾਹਮਣੇ ਸਾਰਿਆਂ ਦੇ ਕਿ ਜਿਹੜੇ ਤੁਹਾਡੇ ਚਾਹਣ ਵਾਲੇ ਨੇ ਤੇ ਉਹ ਵੀ ਸਾਰੇ ਤੁਸੀਂ ਇਕੱਠੇ ਕਰਕੇ ਅਸੀਂ ਉੱਥੇ ਇੱਕ ਪ੍ਰੈਸ ਕਾਨਫਰੰਸ ਕਰ ਲਈਏ।
ਹਾਂਜੀ। ਵਿਪਨ ਜੀ, चाहने से अगर सितारे मिलते तो शायद आसमान खाली होता।
ਹਾਂਜੀ,
ਮੇਰੇ ਚਾਹਣ ਨਾਲ ਜਾਂ ਮੇਰੇ ਥੋੜ੍ਹੇ ਲੋਕਾਂ ਦੇ ਚਾਹਣ ਨਾਲ ਕੁਛ ਨਹੀਂ ਹੋਣਾ।
ਨਹੀਂ ਨਹੀਂ, ਜਨਤਾ ਦਾ ਇੱਕ ਆਪਾਂ ਇੱਕ ਜਨਤਾ ਜਨਤਾ ਦਰਬਾਰ ਲਾ ਲਾਂਗੇ।
ਔਰ ਮੈਂ ਇੱਕ ਗੱਲ ਹੋਰ ਵੀ ਹੈ ਕਿ ਛੋਟੀ ਜਿਹੀ ਗੱਲ ਕਟਾਉਂਦੀ ਹੈ ਕਿ हम कहीं पर पहुंचते नहीं, हम प्रकृति और परमात्मा द्वारा पहुंचाए जाते हैं।
ਹਾਂਜੀ, ਬਿਲਕੁਲ।
ਤੋ ਅੱਜ ਜੇ ਕਾਂਗਰਸ ਮੈਨੂੰ ਪਹੁੰਚਾਇਆ ਤੇ ਜ਼ਰੂਰੀ ਨਹੀਂ ਕਿ ਉਹ ਐਮ ਐਲ ਏ ਬਣ ਕੇ, ਕਿਉਂਕਿ ਮੈਂ ਸਾਰਿਆਂ ਨੂੰ ਪਤਾ ਕਿ ਮੈਂ ਸਾਬੀ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ, ਇਹ ਸੱਚ ਹੈ। ਕਾਂਗਰਸ ਸਾਬੀ ਲਈ ਜੁਆਇਨ ਕੀਤੀ ਹੈ,
ਤੇ ਫਿਰ ਇਹ ਵੀ ਸੱਚ ਹੈ ਕਿ ਤੁਸੀਂ ਸਾਬੀ ਦੇ ਪਿੱਛੇ ਲੱਗ ਕੇ ਕਾਂਗਰਸ ਜੁਆਇਨ ਕੀਤੀ ਹੈ?
ਇਹ ਬਿਲਕੁਲ ਗਲਤ ਹੈ, ਕਿਉਂਕਿ ਅਕਾਲੀ ਮੈਂ ਪਹਿਲੇ ਐਗਜ਼ਾਮਪਲ ਦਿੱਤੀ ਹੈ ਕਿ ਅਕਾਲੀ ਦਲ 'ਚ ਮੇਰੀ ਗੱਲ ਪਹਿਲਾਂ ਹੋਈ ਹੈ ਤੇ ਸਾਬੀ ਜੀ ਨੂੰ ਮੈਂ ਬਾਅਦ 'ਚ ਨਾਲ ਲੈਣਾ ਜ਼ਰੂਰੀ ਸਮਝਿਆ, ਕਿਉਂਕਿ ਉਹਨਾਂ ਦੇ ਕੋਲ ਅਕਾਲੀ ਦਲ ਦੀ ਲੀਡ ਉਹ ਕਰ ਰਹੇ ਸੀ ਅਕਾਲੀ ਦਲ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ। ਤੋ ਰਹੀ ਗੱਲ, ਸਾਡਾ ਮੇਨ ਮਕਸਦ ਪਾਰਟੀ ਮੈਟਰ ਨਹੀਂ ਕਰਦੀ, ਸਾਡਾ ਸਾਡਾ ਮਨ, ਸਾਡੇ ਅੰਦਰ ਜਿਹੜੇ ਸੇਵਾ ਦੇ ਭਾਵ ਹੈ, ਸਾਡਾ ਜਿਹੜਾ ਮੇਨ ਮਨੋਰਥ ਹੈ, ਮੇਰਾ ਮਨੋਰਥ ਇਹੀ ਹੈ ਕਿ ਸਾਡਾ ਭਾਰਤ ਦੇਸ਼ ਮੇਰੇ ਲਈ ਸਰਵੋਪਰੀ ਹੈ।
ਤੁਸੀਂ ਹੁਣੇ ਕਿਹਾ ਕਿ ਪਾਰਟੀ ਕੋਈ ਮੈਟਰ ਨਹੀਂ ਕਰਦੀ, ਕੋਈ ਐਮ ਐਲ ਏ ਮੈਟਰ ਨਹੀਂ ਕਰਦਾ, ਕਿ ਅੱਗੇ ਅਗਰ ਅਸੀਂ ਸਮਾਜ ਦੀ ਸੇਵਾ ਕਰਨੀ ਹੈ ਤਾਂ ਅਸੀਂ ਬਿਨਾਂ ਰਾਜਨੀਤੀ ਪਾਰਟੀ ਤੋਂ ਵੀ ਤਾਂ ਕਰ ਸਕਦੇ ਸੀ।
ਹਾਂਜੀ, ਮੈਂ ਇਹ ਕਹਿ ਰਿਹਾ ਕਿ ਪਹਿਲੇ ਮੈਂ ਇੱਕ ਗੱਲ ਵਿੱਚ ਐਡ ਕੀਤੀ ਹੈ ਕਿ ਰਾਜਨੀਤੀ ਨਾਲੋਂ ਵੱਡਾ ਮਾਧਿਅਮ ਕੋਈ ਨਹੀਂ ਹੈ ਸਮਾਜ ਸੇਵਾ ਦਾ, ਕਿ ਅਸੀਂ ਕਿਸੇ ਸਾਡੇ ਕੋਲ ਜਦੋਂ ਜਦੋਂ ਮੈਂ ਰਾਜਨੀਤੀ 'ਚ ਕੰਮ ਕਰਾਂਗਾ, ਉੱਥੇ ਐਮ ਐਲ ਏ ਨਾਲ ਉਹਦੇ ਲਈ ਮੈਂ ਕੰਮ ਕੀਤਾ ਹੋਏਗਾ ਅਤੇ ਐਮ ਐਲ ਏ ਨੂੰ ਕਹਿ ਕੇ ਮੈਂ ਕਈ ਗਰੀਬਾਂ ਦੇ ਜਿਹੜੇ ਰੁਕੇ ਹੋਏ ਕੰਮ ਹੈ, ਇਲਾਕੇ ਦੇ ਵਿਕਾਸ ਦੇ ਕੰਮ ਹੈ, ਅੱਜ ਮੁਕੇਰੀਆਂ ਦੀ ਜੋ ਹਾਲਤ ਹੈ, ਬੱਤਰ ਹਾਲਤ ਹੈ, ਅਤੇ ਜੇ ਮੇਰੇ ਕਰੀਬੀ ਐਮ ਐਲ ਏ ਹੋਏਗਾ ਕੋਈ ਤਾਂ ਉਹਨੂੰ ਕਹਿ ਕੇ ਮੈਂ ਕਰਵਾ ਸਕਦਾ।
ਹੂੰ ਹਾਂਜੀ, ਉਹ ਤੁਸੀਂ ਕਿਹਾ ਕਿ ਮੇਰੇ ਦੋ ਦੋਸਤ ਨੇ ਕਿਹਾ ਮੇਰੇ। ਅੱਛਾ ਜੀ, ਤੁਸੀਂ ਹੁਣ ਸਰਪੰਚ ਹੋ ਮਾਨਸਰ ਦੇ, ਉਹਦਾ ਵੀ ਕਾਫੀ ਵਿਵਾਦ ਰਿਹਾ ਤੁਹਾਡਾ ਕਿ ਕਈਆਂ ਨੇ ਕਿਹਾ ਕਿ ਇਹ ਬਾਹਰੋਂ ਆ ਕੇ ਸਰਪੰਚ ਬਣ ਗਿਆ, ਇਹ ਬਾਹਰੋਂ ਆਇਆ ਪਿਆ, ਉਹ ਉਹ ਵੀ ਚਰਚਾ ਦਾ ਵਿਸ਼ਾ ਰਿਹਾ।
ਜੀ।
ਚਲੋ ਤੁਸੀਂ ਸਰਪੰਚੀ ਜਿੱਤੀ ਆ, ਉਹਦੇ ਕਾਫੀ ਵਿਵਾਦ ਰਿਹਾ, ਚਲੋ ਇਹ ਕਾਫੀ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਵੀ ਆਇਆ।
ਜੀ, ਬਿਲਕੁਲ।
ਹੁਣ ਅੱਜ ਸੱਤ ਮਹੀਨੇ ਹੋ ਗਏ ਨੇ ਸਰਪੰਚੀ ਦੇ ਤੌਰ 'ਤੇ, ਕੀ ਕੀ ਪਰੇਸ਼ਾਨੀਆਂ ਆ ਰਹੀਆਂ ਔਰ ਕੀ ਕੀ ਤੁਹਾਨੂੰ ਅੱਛ ਕੰਮ ਤੁਸੀਂ ਕਰ ਪਾਏ ਹੋ?
ਦੇਖੋ, ਮੈਨੂੰ ਅੱਜ ਸੱਤ ਮਹੀਨੇ ਸਰਪੰਚ ਬਣੇ ਹੋਏ ਹੈ ਅਤੇ ਵਿਵਾਦ ਜਿਹੜਾ ਉਹ ਲੋਕਾਂ ਨੇ ਕੀਤਾ, ਜਿਹੜੇ ਲੋਕ ਮੇਰੇ ਬਿਲਕੁਲ ਕਰੀਬ ਸੀਗੇ ਇਸ ਇਲੈਕਸ਼ਨ ਤੋਂ ਪਹਿਲਾਂ।
ਹਾਂਜੀ, ਠੀਕ ਹੈ,
ਜਦੋਂ ਤੱਕ ਤੇ ਮੈਂ ਉਹਨਾਂ ਨੂੰ ਸਪੋਰਟ ਕਰਦਾ ਸੀ ਅਤੇ ਉਹ ਮੈਨੂੰ ਅੱਖਾਂ 'ਤੇ ਪਲਕਾਂ 'ਤੇ ਚੁੱਕਦੇ ਸੀ, ਅਤੇ ਜਦੋਂ ਕਾਰਨ ਬਣਿਆ, ਮੈਂ ਲੜਨਾ ਨਹੀਂ ਚਾਹੁੰਦਾ ਸੀ, ਕਾਰਨ ਬਣਿਆ ਕਿ ਮੈਨੂੰ ਜਨਤਾ ਨੇ ਕਿਹਾ ਤੁਸੀਂ ਲੜੋ, ਅਤੇ ਉਦੋਂ ਮੇਰੇ ਵਿਰੋਧੀ ਬਣੇ ਅਤੇ ਉਹ ਇਲੈਕਸ਼ਨ ਜਿੱਤਣ ਤੋਂ ਬਾਅਦ ਜੋ ਕੰਮ ਕੀਤਾ ਹੈ, ਮੇਰਾ ਰਿਪੋਰਟ ਕਾਰਡ ਬੋਲਦਾ ਹੈ, ਤੁਸੀਂ ਪਿੰਡ ਪੁੱਛ ਸਕਦੇ ਹੋ, ਚਾਹੇ ਉਹ ਕਮਰ।
ਠੀਕ ਹੈ, ਠੀਕ ਹੈ ਜੀ। ਕੁਛ ਕੁਛ ਲੋਕ ਇੱਦਾਂ ਦੇ ਵੀ ਆਪਾਂ ਸੁਣੇ ਆ, ਜਿਹਨਾਂ ਸੂਤਰਾਂ ਦੇ ਅਕੋਰਡਿੰਗ ਮੈਨੂੰ ਪਤਾ ਲੱਗਾ ਕਿ ਕੁਛ ਲੋਕ ਜਿਹੜੇ ਤੁਹਾਡੇ ਨਾਲ ਇਲੈਕਸ਼ਨ ਦੇ ਟਾਈਮ 'ਚ ਸੀਗੇ, ਜਿਨ੍ਹਾਂ ਨੇ ਤੁਹਾਡੇ ਨਾਲ VOTING ਦੇ ਵਿੱਚ ਵੀ ਪੂਰਾ ਸਾਥ ਦਿੱਤਾ, ਅੱਜ ਉਹ ਵੀ ਕੋਈ ਨਾਰਾਜ਼ ਹੋ ਗਏ ਨੇ ਕਾਫੀ ਕਿ ਅੱਜ ਅਨਿਲ ਠਾਕਰ ਜੀ ਸਾਡੇ ਅਕੋਰਡਿੰਗ ਸਾਡੇ ਸਾਡੇ ਲਈ ਖੜ੍ਹੇ ਨਹੀਂ ਹੋ ਰਹੇ।
ਹਾਂਜੀ ਹਾਂਜੀ ਦਿੱਤਾ। ਉਹਦੇ ਵਿੱਚ ਗੱਲਾਂ ਦੋ ਹੈ ਕਿ ਇੱਕ ਜਿਹੜੇ ਮੇਰੇ ਨਾਲ ਚੱਲੇ ਉਹ ਕੋਈ ਜ਼ਿਆਦਾ ਨਾਰਾਜ਼ ਨਹੀਂ, ਦੋ ਚਾਰ ਲੋਕ ਨਾਰਾਜ਼ ਹੋਣਗੇ ਅਤੇ ਉਹ ਵੀ ਉਹਦੇ ਪਿੱਛੇ ਕਾਰਨ ਕੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਅਗਰ ਕੋਈ ਮੈਨੂੰ ਕਹਿੰਦਾ ਹੈ ਜੀ ਮੈਂ ਉੱਥੇ ਜਾ ਕੇ ਨਜਾਇਜ਼ ਕਬਜ਼ਾ ਕਰ ਲਵਾਂ, ਅਤੇ ਮੈਂ ਸਰਪੰਚ ਐਜ ਏ ਸਰਪੰਚ ਉਹਨੂੰ ਉੱਥੇ ਨਜਾਇਜ਼ ਕਬਜ਼ਾ ਕਰਨ ਤੋਂ ਰੋਕਦਾ ਅਤੇ ਉਹ ਮੇਰੇ ਨਾਲ ਨਾਰਾਜ਼ ਹੋ ਜਾਂਦਾ, ਇਹ ਉਹਦੀ ਗਲਤੀ ਹੈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਅਗਰ ਕੋਈ ਬੰਦਾ ਗੁੰਡਾਗਰਦੀ ਕਰਦਾ ਜਾਂ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਣ ਦੀ ਕੋਸ਼ਿਸ਼ ਕਰਦਾ ਅਤੇ ਉਹਦਾ ਮੈਂ ਸਾਥ ਨਹੀਂ ਦਿੰਦਾ, ਅਤੇ ਉਹ ਮੈਨੂੰ ਉਹਦੀ ਨਾਰਾਜ਼ਗੀ ਮੈਨੂੰ ਸਵੀਕਾਰ ਹੈ।
ਹਾਂਜੀ ਹਾਂਜੀ।
ਤੋ ਜਿਹੜੇ ਤੁਸੀਂ ਨਾਰਾਜ਼ਗੀ ਦੀ ਗੱਲ ਕੀਤੀ ਹੈ, ਪਰ ਉਸ ਤੋਂ ਬਾਅਦ ਇੱਕ ਫਾਇਦਾ ਹੋਰ ਹੋਇਆ।
ਠੀਕ ਹੈ ਜੀ।
ਮੇਰੇ ਵਿਰੋਧੀਆਂ ਨੇ ਇੱਕ ਚੀਜ਼ ਪੇਸ਼ ਕੀਤੀ ਸੀ ਕਿ ਇਹਨੂੰ ਵੋਟਾਂ ਨਹੀਂ ਪੈ ਰਹੀਆਂ, ਇਹਨੂੰ ਚਾਲੀ ਪੈ ਰਹੀਆਂ, ਇਹਨੂੰ ਇੱਕ ਸੌ ਚਾਲੀ ਪੈ ਰਹੀਆਂ।
ਹਾਂਜੀ। ਵੋਟਾਂ ਨਹੀਂ ਪੈ ਰਹੀਆਂ।
ਅਤੇ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਉਣੀਆਂ ਸੀ, ਇਸ ਵੇਲੇ ਮੈਂ ਦੋ ਸੌ ਪਲੱਸ ਹੀ ਹੋਵਾਂਗਾ, ਡਾਊਨ ਨਹੀਂ ਹੋਵਾਂਗਾ, ਕਿਉਂਕਿ ਮੈਨੂੰ ਜਿਹੜੇ ਜਿਹਨਾਂ ਨੇ ਮੇਰੇ ਖਿਲਾਫ ਵੋਟਾਂ ਪਾਈਆਂ ਉਹ ਵੀ ਮੇਰੇ ਨਾਲ ਜੁੜੇ ਹੈ।
ਹਾਂਜੀ। ਜੁੜੇ ਆ।
ਨਾਰਾਜ਼ ਘੱਟ ਹੋਏ ਹੈ, ਜੁੜੇ ਜ਼ਿਆਦਾ।
ਤੁਸੀਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਤੁਹਾਡਾ ਵੀਡੀਓ ਬੜੀ ਵਾਇਰਲ ਹੋਈ ਕਿ ਲਾਹੌਰੀ ਜੀਰਾ ਦਸ ਰੁਪਏ ਦਾ ਪਿਲਾ ਕੇ ਵੋਟਾਂ ਸਰਪੰਚੀ ਜਿੱਤ ਲਈ, ਇਹਦੇ ਪਿੱਛੇ ਕੀ ਕਾਰਨ ਕੀ ਸੀਗਾ?
ਜੀ ਜੀ ਹਾਂਜੀ। ਇਹ ਕਾਰਨ ਇਹ ਤੇ ਇੱਕ ਬਣ ਗਿਆ, ਮਜ਼ਾਕ ਬਣ ਗਿਆ।
ਅੱਛਾ ਜੀ।
ਮੈਂ ਆਫਿਸ ਬਣਾਇਆ ਆਪਣਾ ਪਹਿਲਾਂ ਹੀ, ਅਤੇ ਉੱਥੇ ਜਿੱਦਾਂ ਕੋਈ ਆਉਂਦਾ ਅਤੇ ਲਾਹੌਰੀ ਜੀਰਾ ਅਤੇ ਮੈਂ ਪਹਿਲਾਂ ਵੀ ਪਿਲਾਉਂਦੇ ਰਹੇ ਹਾਂ।
ਅੱਛਾ। ਅੱਛਾ, ਪਿਲਾਉਂਦੇ ਹੋ।
ਉਹ ਉਹ ਰੂਟੀਨ 'ਚ ਜਿੱਦਾਂ ਕੋਈ ਆਉਂਦਾ ਉਹਨੂੰ ਸਾਡਾ ਫਰਜ਼ ਬਣਦਾ।
ਅੱਛਾ। ਹਾਂਜੀ।
ਅਤੇ ਹੁਣ ਤੁਸੀਂ ਆਏ ਹੋ ਤਾਂ ਅਸੀਂ ਕੌਫੀ ਵੀ ਪੀਣੀ ਹੈ, ਤੁਸੀਂ ਪਿਆਓਗੇ ਜਾਂ ਮੈਂ ਪਿਆਵਾਂਗਾ, ਉਹ ਤਾਂ ਸਾਡਾ ਸੰਸਕ੍ਰਿਤੀ ਸੰਸਕਾਰ ਹੈ, ਹੈ ਨਾ, ਭਾਈਚਾਰਾ, ਤੋ ਜ਼ਿੰਮੇਦਾਰੀ ਵੀ ਹੈ।
ਇੱਕ ਭਾਈਚਾਰਾ ਭਾਈਚਾਰਾ ਹੈ, ਠੀਕ ਹੈ ਜੀ।
ਅਤੇ ਉਹ ਵੈਸੇ ਹੀ ਆਫਿਸ 'ਚ ਬਹਿ ਕੇ ਜਿਹੜਾ ਆਉਂਦਾ ਸੀ, ਮੈਂ ਕੋਈ ਘਰ ਘਰ ਨਹੀਂ ਵੰਡਿਆ ਲਾਹੌਰੀ ਜੀਰਾ, ਮੇਰੇ ਕੋਲ ਜਿਹੜਾ ਆਉਂਦਾ ਸੀ ਉਹਨੂੰ ਅਸੀਂ ਸ਼ੇਅਰ ਕੀਤਾ ਉਹਦੇ ਨਾਲ।
ਅੱਛਾ। ਅੱਛਾ ਅੱਛਾ, ਉਹ ਇੱਕ ਤੁਸੀਂ ਟ੍ਰੈਂਡਿੰਗ 'ਚ ਹੋ ਗਿਆ ਕਿ ਜ਼ਿਆਦਾ ਜ਼ਿਆਦਾ ਤੁਸੀਂ ਨਾ ਤੇ ਤੁਸੀਂ ਇਹ ਅੱਛਾ, ਸਰਪੰਚੀ ਫਰੀ ਜਿਹੜੀ ਹੈ ਮੈਂ ਆਪਣੇ ਕੰਮਾਂ ਨਾਲ ਜਿੱਤੀ ਹੈ।
ਹਾਂਜੀ, ਉਹ ਉਹ ਹਾਂਜੀ, ਮੈਂ ਇਹ ਕਹਾਂਗਾ ਮੈਂ ਲਾਹੌਰੀ ਜੀਰਾ ਵੀ ਨਹੀਂ ਪਿਆ, ਉਹ ਵੀ ਫਰੀ। ਹਾਂਜੀ ਹਾਂ, ਸਰਪੰਚੀ ਮੈਨੂੰ ਸਤਿਕਾਰ, ਪਿਆਰ, ਸੇਵਾ ਦਿੱਤੀ ਹੈ।
ਤੇ ਇਹ ਸਮੱਸਿਆ ਕੀ ਹੁਣ ਤੁਹਾਨੂੰ ਤੁਹਾਨੂੰ ਹੁਣ ਹੁਣ ਕੋਈ ਸਮੱਸ ਸਮੱਸਿਆ ਆ ਰਹੀਆਂ ਨੇ ਤੁਹਾਨੂੰ ਸਰਪੰਚੀ 'ਤੇ?
ਵੈਸੇ ਤਾਂ ਸਿਸਟਮ ਸਾਰਾ ਠੀਕ ਹੀ ਹੈ, ਅਤੇ ਬਾਕੀ ਅੱਜ ਤੱਕ ਮਾਨਸਰ ਦੇ ਅੰਦਰ ਜਿਹੜੇ ਕੰਮ ਹੋਏ ਹੈ ਉਹ ਕਿਤੇ ਦੁਬਾਰਾ।
ਠੀਕ ਹੈ ਜੀ। ਫਿਰ ਮੈਂ ਇੱਕ ਕੁਐਸਚਨ 'ਤੇ ਆਉਂਦਾ ਆ ਕਿ ਆਪਣਾ ਕੁਐਸਚਨ ਦਾ ਜਿਹੜਾ ਜਵਾਬ ਹੈ ਲੋਕਾਂ ਨੂੰ ਪੂਰੀ ਤਰ੍ਹਾਂ ਨਹੀਂ ਮਿਲਿਆ ਕਿ ਇਸ਼ਟ ਦੇਵ 'ਤੇ ਪਰਚੀ ਪਾਈ ਸੀ, ਪਰਚੀ ਨਿਕਲੀ ਅਕਾਲੀ ਦਲ ਦੀ, ਅਤੇ ਅਕਾਲੀ ਦਲ ਜਦੋਂ ਤੁਹਾਨੂੰ ਇਸ਼ਟ ਦੇਵ ਨੇ ਹੀ ਆਸ਼ੀਰਵਾਦ ਦੇ ਦਿੱਤਾ ਕਿ ਤੁਹਾਡਾ ਅਕਾਲੀ ਦਲ 'ਚ ਫਿਊਚਰ ਹੈ, ਅਤੇ ਉਹ ਉਹ ਤੁਸੀਂ ਦੀ ਉਹ ਹੁਣ ਇਸ਼ਟ ਦੇਵ ਦੀ ਜਿਹੜੀ ਤੁਹਾਡੀ ਆਸਥਾ ਹੈ ਉਹਨੂੰ ਛੱਡ ਕੇ ਤੁਸੀਂ ਕਾਂਗਰਸ 'ਚ, ਅਤੇ ਕਿਆ ਇਸ਼ਟ ਦੇਵ ਦੇ ਨਾਲ ਕਈ ਅੱਖਾਂ ਨਾਲ ਅੱਖਾਂ ਮਿਲਾ ਪਾ ਰਹੇ ਹੋ?
ਹਾਂਜੀ ਹਾਂਜੀ ਜੀ ਹਾਂਜੀ ਜੀ ਜੀ। ਦੇਖੋ, ਮੈਂ ਇਸ਼ਟ ਦੇਵ ਨੂੰ ਮੰਨ ਕੇ ਹੀ ਫੈਸਲਾ ਲਿਆ ਸੀ। ਅੱਜ ਵੀ ਇਸ਼ਟ ਦੇਵ ਦੀ ਮੇਰੇ ਅੰਦਰ ਉਹੀ ਭਗਤੀ ਭਾਵ ਹੈ। ਅੱਜ ਵੀ
ਨਹੀਂ ਤੇ ਲਿਆ ਤਾਂ ਸੀਗਾ, ਜਦੋਂ ਪਰਚੀ ਨਿਕਲ ਗਈ ਅਕਾਲੀ ਦਲ ਦੀ, ਹੁਕਮ ਹੋ ਗਿਆ।
ਉਹ ਉਹ ਅਕਾਲੀ ਦਲ ਹੁਕਮ ਹੋਇਆ ਹੈ, ਹੁਕਮ ਹੋਇਆ, ਲੇਕਿਨ ਦੇਖੋ ਇੱਕ ਬੰ ਇੱਕ ਤੁਸੀਂ ਐਡੀਟਰ ਹੋ, ਹੈ ਨਾ, ਇੱਕ ਪੱਤਰਕਾਰ ਹੋ, ਇੱਕ ਚੈਨਲ ਦੇ ਅੰਦਰ ਅੱਛੀ ਪੋਸਟ 'ਤੇ ਹੋ, ਇੱਕ ਇੰਡਸਟਰੀ ਹੈ, ਇੱਕ ਹੋਟਲ ਹੈ, ਇੱਕ ਐਜੂਕੇਸ਼ਨ ਯੂਨੀਵਰਸਿਟੀ ਹੈ, ਉੱਥੇ ਪ੍ਰੋਫੈਸਰ, ਲੈਕਚਰਰ, ਮਕੈਨੀਕਲ ਇੰਜੀਨੀਅਰ ਹੁੰਦੇ ਆ, ਟੈਕਨੀਕਲ ਇੰਜੀਨੀਅਰ ਹੁੰਦੇ ਆ, ਤੇ ਉਹ ਇੰਡਸਟਰੀ ਬੰਦ ਹੋ ਜਾਏਗੀ ਤੋ ਕਿਆ ਉਹ ਲੈਕਚਰਰ ਜਿਹੜੇ ਹੈ?
ਹਾਂਜੀ, ਗੁਰੂ ਦਾ। ਹਾਂਜੀ। ਕੁਛ ਵੀ ਲਾ ਲਓ ਤੁਸੀਂ। ਹਾਂਜੀ। ਬਿਲਕੁਲ। ਨਹੀਂ, ਉਹ ਚਲੋ ਠੀਕ ਹੈ, ਬੰਦ ਹੋ ਜਾਏਗੀ ਹੁਣ ਤੇ।
ਤੇ ਮੈਂ ਅਕਾਲੀ ਦਲ ਇੰਡਸ- ਇੰਡਸਟਰੀ ਜਿਹੜੀ ਹੈ ਹਾਸ਼ੀਏ ਤੇ ਪਹੁੰਚਣ ਦਾ ਕਾਰਨ, ਉੱਥੇ ਮੈਨੂੰ ਇਸ਼ਟਦੇਵ ਨੇ ਜੇ ਪਹੁੰਚਾਇਆ ਸੀ ਤੇ ਮੈਂ ਉੱਥੇ ਆਪਣੇ ਇਸ਼ਟਦੇਵ ਦੇ ਮਰਿਆਦਾ ਵੀ ਰੱਖੀ ਹੈ, ਉੱਥੇ ਮੈਂ ਉਹਨਾਂ ਦੀ ਅ, ਜਨਤਾ ਦੀ ਆਵਾਜ਼ ਵੀ ਬੁਲੰਦ ਕੀਤੀ ਹੈ।
ਪਰ ਅਕਾਲੀ ਦਲ ਇੰਡਸਟਰੀ ਜਿਹੜੀ ਤੁਸੀਂ ਕਹਿ ਰਹੇ ਹੋ ਬੰਦ ਤੇ ਨਹੀਂ ਹੋ ਰਹੀ, ਕਿਉਂਕਿ ਹੁਣੀ ਥੋੜ੍ਹੀ ਦੇਰ ਤੋਂ ਪਹਿਲੇ, ਕੁਛ ਦਿਨ ਪਹਿਲੇ ਜ- ਸੁਨੀਲ ਜਾਖੜ ਜੀ ਦਾ ਬਿਆਨ ਆਂਦਾ ਹੈ ਕਿ ਅਕਾਲੀ ਤੇ ਬੀਜੇਪੀ ਨੂੰ ਗੱਠਜੋੜ ਕਰ ਲੈਣਾ ਚਾਹੀਦਾ, ਤੇ ਸਾਰਿਆਂ ਦੇ ਅ, ਅੱਗੇ ਸੰਭਾਵਨਾ ਹੈਗੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਅਕਾਲੀ ਔਰ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਤੇ ਪੰਜਾਬ ਦੇ ਵਿੱਚ ਮਜ਼ਬੂਤੀ ਦੇ ਨਾਲ ਆ ਕੇ ਇੱਕ ਧੜਾ ਖੜਾ ਹੋ ਜਾਂਦਾ।
ਹਾਂਜੀ।
ਹੋਰ
ਅ, ਸੁਨੀਲ ਜਾਖੜ ਜੀ ਸ਼ਾਇਦ ਕਾਂਗਰਸ ਚੋਂ ਭਾਜਪਾ ਚ ਆਏ ਹੈ।
ਨਹੀਂ, ਸ਼ਾਇਦ ਨਹੀਂ ਆਏ, ਹੰਡਰਡ ਪਰਸੈਂਟ ਆਏ ਆ।
ਹੰਡਰਡ ਪਰਸੈਂਟ ਆਏ ਹੈ।
ਹਾਂਜੀ ਹਾਂਜੀ।
ਤੋ ਉਹਨਾਂ ਦਾ ਬਿਆਨ ਕਿੰਨੀ ਅਹਿਮੀਅਤ ਰੱਖਦਾ ਹੈ ਗਠਬੰਧਨ ਦੀ?
ਬਹੁਤ ਜ਼ਿਆਦਾ ਰੱਖਦਾ ਇਸ ਟਾਈਮ ਬੀਜੇਪੀ ਦੇ ਪੰਜਾਬ ਦੇ ਮੇਨ ਜਿਹੜੇ ਟੌਪ ਲੀਡਰ ਹੈ ਉਹ।
ਲੀਡਰ ਹੈ।
ਹਾਂਜੀ ਹਾਂਜੀ।
ਤੇ ਚਲੋ ਜੇ ਉਹਨਾਂ ਨੇ ਇਹ ਗੱਲ ਕੀਤੀ ਹੈ ਗਠਬੰਧਨ ਦੀ, ਤੋ ਜਿਹੜੀ ਪੰਜਾਬ ਦੀ ਜਨਤਾ ਹੈ ਉਹ ਕਦੇ ਵੀ ਸਵੀਕਾਰ ਨਹੀਂ ਕਰੇਗੀ ਇਸ ਅਲਾਈਅੰਸ ਨੂੰ, ਕਿਉਂਕਿ ਇਹਨਾਂ ਲੋਕਾਂ ਨੇ ਜਨਤਾ ਨੂੰ ਜਿਹੜਾ ਬੇਵਕੂਫ ਬਣਾਉਣ ਦਾ ਕੰਮ ਕੀਤਾ ਹੈ, ਚਾਹੇ ਫਿਰ ਉਹ ਸੁਖਬੀਰ ਬਾਦਲ ਜੀ ਹੋਣ, ਅਕਾਲੀ ਦਲ ਚਾਹੇ ਭਾਜਪਾ, ਇਹ ਜਨਤਾ ਦੇ ਨਾਲ ਜਿਹੜਾ ਇਹ ਅ, ਮੈਂ ਕਹਾਂਗਾ ਚੋਰ ਕੁੱਤੀ ਰਲੇ ਹੋਏ ਹੈ।
ਹਾਂਜੀ। ਹੂੰ ਠੀਕ ਹੈ ਜੀ। ਅੱਛਾ ਜੀ।
ਪਹਿਲੇ ਤੇ ਇਹਨਾਂ ਨੇ ਕਿਸਾਨਾਂ ਲਈ ਅ, ਜਿਹੜੇ ਅ, ਗਠਬੰਧਨ ਤੋੜਿਆ ਹੈ, ਫਿਰ ਇੱਕ ਦੂਜੇ ਦੇ ਵਿਰੋਧ ਚ ਰਹੇ ਹੈ, ਤੋਂ ਬਾਅਦ ਵਿੱਚ ਫਿਰ ਜਨਤਾ ਨੂੰ ਗੁੰਮਰਾਹ ਕਰਨ ਵਾਸਤੇ ਗਠਬੰਧਨ ਕਰਦੇ। ਜ- ਜਨਤਾ ਸਵੀਕਾਰ ਨਹੀਂ ਕਰੇਗੀ। ਭਾਜਪਾ ਅਕਾਲੀ ਦਲ ਦੀ ਜ਼ਰੂਰਤ ਹੈ ਇਸ ਵੇਲੇ।
ਤੁਸੀਂ ਦੇਖੋ ਕਿ ਕੋਈ ਵੀ ਸਰਕਾਰ ਆਈ ਹੈ ਹੁਣ ਅੱਜ ਪੰਜਾਬ ਦੇ ਵਿੱਚ, ਕਿਸਾਨ ਅੱਜ ਵੀ ਉੱਥੇ ਖੜੇ ਨੇ।
ਹਾਂਜੀ। ਬਿਲਕੁਲ।
ਕਿਸਾਨ ਅੱਜ ਵੀ ਉਹੀ ਮੰਗਾਂ ਨੇ, ਅੱਜ ਫੇਰ ਧਰਨਿਆਂ ਦੇ ਵਿੱਚ ਜਾਣ ਦੀ ਜਾ ਰਹੇ ਨੇ, ਆ ਰਹੇ ਨੇ ਵਿਚਾਰੇ।
ਤੇ ਇਹਦੇ ਲਈ ਇਹ- ਇਹਦੇ ਲਈ ਬੜੇ ਸ਼ਰਮ ਵਾਲੀ ਗੱਲ ਹੈ ਕੇਂਦਰ ਸਰਕਾਰ ਲਈ ਵੀ ਤੇ ਪੰਜਾਬ ਸਰਕਾਰ ਲਈ ਵੀ, ਜਿਨ੍ਹਾਂ ਲੋਕਾਂ ਨੇ
ਹਾਂਜੀ। ਤੁਹਾਨੂੰ ਲੱਗਦਾ ਕਾਂਗਰਸ ਸਰਕਾਰ ਸੋਲਵ ਕਰ ਪਾਏਗੀ ਮਸਲੇ?
ਅੱਜ ਜੇ ਗੱਲ ਕਰਾਂ ਕਿਸਾਨੀ ਦੀ ਗੱਲ, ਅਗਰ ਦਿੱਲੀ ਦੇ ਵਿੱਚ ਬੈਠ ਕੇ ਕੋਈ ਓਪੋਜੀਸ਼ਨ ਕਰ ਰਿਹਾ ਤੇ ਕਾਂਗਰਸ ਕਰ ਰਹੀ ਹੈ।
ਹੂੰ। ਅੱਛਾ ਜੀ।
ਹਾਂਜੀ, ਔਰ ਅ, ਜਿਹੜੀ ਗੱਲ ਕੀਤੀ ਹੈ ਤੁਸੀਂ ਵੀ ਅਲਾਈਅੰਸ ਦੀ, ਇਹ ਜ਼ਰੂਰਤ ਹੈ ਭਾਜਪਾ ਦੀ, ਅਕਾਲੀ ਦਲ ਦੀ, ਕਿਉਂਕਿ ਪਹਿਲਾਂ ਹੀ ਹਾਰ ਮੰਨ ਗਏ ਆ।
ਬਿਲਕੁਲ।
ਅਜੇ ਇਲੈਕਸ਼ਨ ਅ, ਸਾਲ ਪਿਆ ਹੈ, ਸਵਾ ਸਾਲ, ਉਹ ਦੋਨੋਂ ਪਾਰਟੀਆਂ ਪਹਿਲੇ ਹਾਰ ਮੰਨ ਚੁੱਕੀਆਂ। ਜੇ ਉਹ ਇਦਾਂ ਦੀਆਂ ਗੱਲਾਂ ਕਰ ਰਹੇ ਆ ਸੁਨੀਲ ਜਾਖੜ ਜੀ, ਤੇ ਇਥੋਂ ਸਾਫ਼-ਸਾਫ਼ ਜ਼ਾਹਿਰ ਹੈ ਕਿ ਆਉਣ ਵਾਲੀ ਸਰਕਾਰ ਕਾਂਗਰਸ ਸਰਕਾਰ ਹੈ ਪੰਜਾਬ ਦੇ ਅੰਦਰ।
ਚਲੋ ਉਹ ਤੇ ਰਾਜਨੀਤੀ ਵਿੱਚ ਰਾਜਨੀਤੀ ਵਿੱਚ ਕੋਈ ਪਰਮਾਨੈਂਟ ਕਹਿੰਦੇ ਅ, ਦੋਸਤ ਨਹੀਂ ਹੁੰਦਾ ਤੇ ਨਾ ਹੀ ਕੋਈ ਸ਼ਤਰੂ ਹੁੰਦਾ।
ਜੀ ਜੀ
ਇਹ ਤੇ ਆਉਣ ਵਾਲਾ ਟਾਈਮ ਦੱਸੇਗਾ ਕਿ ਉਹਨਾਂ ਦਾ ਇਹ ਗਲਤ ਫੈਸਲਾ ਕਿ ਸਹੀ ਹੁੰਦਾ ਕਿ ਨਹੀਂ ਹੁੰਦਾ।
ਜੀ ਬਿਲ- ਅ, ਚਲੋ ਇੱਕ ਜੱਜ ਇੱਕ ਜੱਜਮੈਂਟ ਹੁੰਦੀ ਹੈ, ਮੈਂ ਜੱਜਮੈਂਟ ਦਿੱਤੀ ਆਪਣੀ, ਮੈਂ ਫਾਈਨਲ ਡਿਸੀਜਨ ਨਹੀਂ ਦੇ ਰਿਹਾ।
ਹਲੇ ਤੇ ਹਲੇ ਤੇ ਗੱਲ ਹੀ ਨਿਕਲੀ ਹੈ। ਜ- ਹਾਂਜੀ ਹਾਂਜੀ। ਅਸਲ 'ਚ ਇਹ ਗਠਬੰਧਨ ਜਿਹੜਾ ਹੋਇਆ ਨਹੀਂ ਹੈ, ਹਲੇ ਤੇ ਗੱਲਬਾਤ ਚੱਲ ਰਹੀ ਹੈ ਕਿ ਮੀਡੀਆ ਦੇ ਵਿੱਚ ਵੀ, ਕਿਉਂਕਿ ਇੱਕ ਬਿਆਨ ਆਉਂਦਾ ਹੈ ਜਾਖੜ ਸਾਹਿਬ ਦਾ ਤੇ ਬੜਾ ਇੰਪੋਰਟੈਂਟ, ਕਿਉਂਕਿ ਐਡੇ ਵੱਡਾ ਲੈਵਲ ਤੇ ਬੰਦਾ ਜਦੋਂ ਬਿਆਨ ਦਿੰਦਾ ਤਾਂ ਉੱਤੇ ਚਰਚਾ ਜ਼ਰੂਰ ਹੁੰਦੀ ਹੈ।
ਹਾਂ, ਬਿਲਕੁਲ। ਇਸ ਗਠਬੰਧਨ ਨੂੰ ਜਨਤਾ ਸਵੀਕਾਰ ਨਹੀਂ ਕਰੇਗੀ, ਇਹ ਦੋਨੋਂ ਪਾਰਟੀਆਂ ਜ਼ਰੂਰ ਕਰਨਗੀਆਂ।
ਅੱਛਾ ਜੀ। ਹੁਣ ਤੁਸੀਂ ਜਾਂਦੇ ਜਾਂਦੇ ਮੈਨੂੰ ਨਹੀਂ, ਅ, ਸਾਰੇ ਸੁਣ ਰਹੇ ਨੇ ਕਿ ਅਨਿਲ ਠਾਕਰ ਜੀ ਨੇ ਜੋ ਜਵਾਬ ਦਿੱਤੇ, ਕਿਆ ਤੁਸੀਂ ਉਸ ਤੋਂ ਸੈਟੀਸਫਾਈ ਹੋ ਕਿ ਨਹੀਂ ਹੋ?
ਮਜਬੂਰੀ ਹੈ।
ਸਾਨੂੰ ਕਮੈਂਟਾਂ ਤੇ ਆ ਜਾਣਗੇ। ਤੇ ਇਹਨਾਂ ਦਾ ਫੈਸਲਾ ਸਹੀ ਹੈ ਕਿ ਗਲਤ ਹੈ, ਕਾਂਗਰਸ 'ਚ ਜਾਣ ਦਾ ਵੀ ਜਨਤਾ ਦੱਸੇਗੀ। ਅਨਿਲ ਜੀ, ਜਾਂਦੇ ਜਾਂਦੇ ਕੋਈ ਸ- ਅ, ਤੁਸੀਂ ਕਹਿਣਾ ਚਾਹੁੰਦੇ ਹੋ ਜਨਤਾ ਨੂੰ ਆਪਣੇ ਪੱਖ ਤੇ?
ਵਿਪਨ ਜੀ, ਮੈਂ ਮੈਂ ਇਹ ਕਹਾਂਗਾ ਕਿ ਮੈਂ ਜਿਹੜਾ ਵੀ ਫੈਸਲਾ ਲਿਆ ਅੱਜ ਤੱਕ, ਮੈਂ ਵਿਰੋਧੀ ਬਣਿਆ, ਮੈਂ ਗੱਦਾਰ ਜਾਂ ਦੋਗਲਾ ਨਹੀਂ ਬਣਿਆ।
ਅੱਛਾ ਜੀ।
ਔਰ ਉਹਨਾਂ ਲੋਕਾਂ ਦੇ ਜਿਹੜੇ ਕਿਰਦਾਰ ਖਤਮ ਹੋਏ ਆ ਆਪਣੇ ਇਲਾਕੇ ਦੇ ਅੰਦਰ ਲੀਡਰਾਂ ਦੇ, ਜਿਨ੍ਹਾਂ ਨੇ ਕੰਧਾ ਕਿਸੇ ਨਾਲ ਮਿਲਾਇਆ ਔਰ ਵੋਟਾਂ ਰਾਤ ਨੂੰ ਕਿਤੇ ਪਵਾਈਆਂ। ਅਨਿਲ ਠਾਕਰ ਨੇ ਅਗਰ ਅਕਾਲੀ ਦਲ ਦਾ ਝੰਡਾ ਚੁੱਕਿਆ ਸੀ ਤੇ ਸ਼ਰੇਆਮ ਅਕਾਲੀ ਦਲ ਨਾਲ ਚੱਲਿਆ, ਤੇ ਅੱਜ ਮੈਂ ਅਗਰ ਕਾਂਗਰਸ ਜੁਆਇਨ ਕੀਤੀ ਹੈ, ਪਾਰਟੀ ਦੀ ਹਾਲਤ ਨੂੰ ਦੇਖਦੇ ਹੋਏ, ਆਪਣੇ ਇਲਾਕੇ ਦੇ ਹਿੱਤ ਨੂੰ ਦੇਖਦੇ ਹੋਏ, ਪੰਜਾਬ ਦੀ ਜਨਤਾ ਦੇ ਹਿੱਤ ਨੂੰ ਦੇਖਦੇ ਹੋਏ, ਔਰ ਜਿਹੜੀ ਜਨਤਾ ਦੀ ਆਵਾਜ਼ ਹੈ ਕਿ ਪੰਜਾਬ ਦੇ ਅੰਦਰ ਸਾਫ਼-ਸਾਫ਼ ਜਿਹੜੀ ਕਾਂਗਰਸ ਸਰਕਾਰ ਬਣਨ ਜਾ ਰਹੀ ਹੈ, ਤੇ ਉਹ ਮੇਰਾ ਪਰਸਨਲ ਮਫਾਦ ਕੋਈ ਨਹੀਂ, ਉਹਦੇ ਲਈ ਮੈਂ ਆਪਣੇ ਇਲਾਕੇ ਦੇ ਅੰਦਰ ਜਿਹੜਾ ਰੋਲਿਆ ਇਲਾਕੇ ਨੂੰ ਬੀਜੇਪੀ ਦੇ ਐਮਪੀਆਂ ਨੇ, ਜਿਹੜਾ ਰੋਲਿਆ ਇਸ ਝਾੜੂ ਨੇ, ਜਿਹੜਾ ਰੋਲਿਆ ਲੋਕਲ ਲੀਡਰਸ਼ਿਪ ਨੇ, ਜਿਹੜਾ ਅੱਜ ਤੱਕ ਕੀ ਬਣਾ ਕੇ ਦਿੱਤਾ ਸਾਡੇ ਇਲਾਕੇ ਨੂੰ, ਉਸ ਵਾਸਤੇ ਮੈਂ ਕਾਂਗਰਸ ਵਿੱਚ ਆਪਣੀ ਆਵਾਜ਼ ਬੁਲੰਦ ਕਰਾਵਾਂ ਕਰਾਂਗਾ। ਔਰ ਜੇ ਮੈਨੂੰ ਉੱਥੇ ਕਾਂਗਰਸ ਦੇ ਲੀਡਰਾਂ ਦਾ ਵਿਰੋਧ ਵੀ ਕਰਨਾ ਪਏਗਾ ਤੇ ਮੈਂ ਕਰਾਂਗਾ ਜਨਤਾ ਦੇ ਹਿੱਤ ਲਈ।
ਨਹੀਂ, ਅਗਰ ਕਾਂਗਰਸ ਨਹੀਂ ਕੰਮ ਕਰਦੀ ਤੁਹਾਡੇ ਇਲਾਕੇ ਵਾਸਤੇ ਜਾਂ ਕਰਕੇ, ਕਿਆ ਤੁਸੀਂ ਉੱਥੋਂ ਵੀ ਲੀਵ ਕਰ ਲਓਗੇ?
ਹਾਂਜੀ ਜੀ, ਮੈਂ ਵਿੱਚ ਰਹਿ ਕੇ ਵਿਰੋਧ ਕਰਾਂਗਾ, ਮੈਂ ਪਹਿਲੇ ਹੀ ਕਿਹਾ।
ਤੇ ਵਿੱਚ ਰਹਿ ਕੇ ਅਕਾਲੀਆਂ ਦੇ ਵੀ ਤੇ ਹੋ ਸਕਦਾ ਸੀ ਵਿਰੋਧ।
ਅਕਾਲੀ ਤੇ ਖਤਮ ਹੀ ਹੋ ਗਏ ਜੀ ਪੰਜਾਬ 'ਚ।
ਅੱਛਾ ਜੀ, ਮਤਲਬ ਚਲੋ ਉਹ ਤੇ ਆਉਣ ਵਾਲੇ ਟਾਈਮ ਦੱਸੇਗਾ ਖਤਮ ਹੋਏ ਕਿ ਨਹੀਂ ਹੋਏ।
ਅਕਾਲੀਆਂ ਦੇ ਅਕਾਲੀਆਂ ਦੇ ਪੰਜ ਸੱਤ ਧੜੇ ਬਣ ਗਏ ਆ।
ਹਾਂਜੀ,
ਅਕਾਲੀਆਂ ਨੂੰ ਤੇ ਘਰ 'ਚ ਹੀ ਇੱਕ ਦੂਜੇ ਨੂੰ ਪਏ। ਹਾਂਜੀ, ਮੈਂਬਰਸ਼ਿਪਾਂ ਕੋਈ ਹੋਰ ਕਰ ਰਿਹਾ, ਕਦੀ ਹੋਰ ਕਰ ਰਿਹਾ।
ਤੁਹਾਡੀ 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 ਗੱਲ ਸ਼ਬਦ ਤੇ ਅਨਿਲ ਜੀ, ਇੱਕ ਸਵਾਲ ਹੋਰ ਆ ਰਿਹਾ।
ਹਾਂਜੀ
ਤੁਸੀਂ ਗੱਲ ਕੀਤੀ ਗੱਦਾਰ ਦੀ ਤੇ ਦੋਗਲੇਪਨ ਦੀ।
ਜੀ
ਕਈ ਮੈਂ ਆਰਐਸਐਸ ਦੇ ਸੂਤਰ ਤੇ ਮੈਨੂੰ ਮਿਲੇ ਆ, ਉਹਨਾਂ ਨੇ ਕਿਹਾ ਕਿ ਆਰਐਸਐਸ ਨੇ ਤੁਹਾਨੂੰ ਤ੍ਰਿਤੀਯ ਵਰਸ਼ ਵੀ ਕਰਾਇਆ, ਮਤਲਬ ਬਹੁਤ ਉੱਪਰ ਚੁੱਕਿਆ ਸੀਗਾ, ਪਰ ਤੁਸੀਂ ਉਹਨਾਂ ਨੂੰ ਵੀ ਕਿਸ ਕਰਕੇ ਲੀਵ ਕਰ ਗਏ?
ਜੀ ਬਿਲਕੁਲ। ਦੇਖੋ, ਆਰਐਸਐਸ ਦੇ ਅੰਦਰ ਤੁਹਾਨੂੰ ਇਹ ਬੜਾ ਇਹ ਅਹਿਮ ਸਵਾਲ ਹੈ, ਇਹ ਬੜਾ ਮੇਰੇ ਸਵੈਮ ਸੇਵਕ ਭਰਾ ਮੈਨੂੰ ਪੁੱਛਦੇ ਆ, ਕਹਿੰਦੇ ਨਾ ਕਿ ਵਾਹ ਕੇਸ਼ਵ क्या गजब बात है तेरे संघ में, तूने गिरफ्तार भी नहीं किया, फरार हम भी ना हो सके।
ਹਾਂਜੀ, ਸੰਘ ਮੇ ਫਰਾਰ ਹਮ।
ਉਹ ਇੱਕ ਅਲੱਗ ਮੈਟਰ ਹੈ, ਉਹ ਇੱਕ ਅਲੱਗ ਸੰਸਥਾ ਹੈ।
ਅੱਛਾ, ਉਹ ਅਲੱਗ ਮੈਟਰ ਹੈ।
ਕਈ ਸੰਸਥਾ ਵਿੱਚ ਮੈਂ ਅੱਜ ਵੀ ਮੈਂਬਰ ਹਾਂ, ਉਹ ਮੇਰੀ ਪਾਰਟੀ ਨਹੀਂ ਦੇਖਦੇ। ਬੇਸ਼ੱਕ ਉਹ ਭਾਰਤ ਵਿਕਾਸ ਪਰਿਸ਼ਦ ਦੀ ਗੱਲ ਕਰ ਲਈਏ।
ਮਤਲਬ ਅਸੀਂ ਕਿਤੇ ਨਾ ਕਿਤੇ ਤੁਸੀਂ ਸੰਘ ਦੇ ਨਾਲ ਇੰਟਰਨਲੀ।
ਦੇਖੋ, ਜਿਹੜੀਆਂ ਅੱਛੀਆਂ ਜਿਹੜੀਆਂ ਅੱਛੀਆਂ ਚੀਜ਼ਾਂ ਮੈਨੂੰ ਕਿਤੋਂ ਮਿਲਦੀਆਂ, ਉਹ ਕਿਸੇ ਵੀ ਸੰਗਠਨ ਤੋਂ ਮੈਨੂੰ ਸਿੱਖਣ ਨੂੰ ਮਿਲਣਗੀਆਂ, ਉਹ ਮੈਂ ਸਿੱਖਦਾ ਰਵਾਂਗਾ।
ਹਾਂਜੀ, ਅੱਛਾ ਜੀ,
ਔਰ ਉੱਥੇ ਅੱਛੇ ਕੰਮ ਲਈ ਮੇਰਾ ਸਹਿਯੋਗ ਚਾਹੀਦਾ, ਮੈਂ ਹਮੇਸ਼ਾ ਦਿੰਦਾ ਰਵਾਂਗਾ। ਉਹ ਭਾਵੇਂ ਮੇਰੇ ਵਿਰੋਧੀਆਂ ਨੂੰ ਵਿਰੋਧੀ ਵੀ ਸਹਿਯੋਗ ਲੈਣਾ ਚਾਹਣ ਲੈ ਸਕਦੇ ਆ, ਪਰ ਹਿੱਤ ਇਲਾਕੇ ਦਾ ਹੋਵੇ, ਹਿੱਤ ਮੇਰੇ ਦੇਸ਼ ਦਾ ਹੋਵੇ, ਕਿਉਂਕਿ ਭਾਰਤ ਮੇਰੇ ਲਈ ਸਰਵੋਪਰੀ ਹੈ।
ਠੀਕ ਹੈ ਜੀ।
ਔਰ ਜਿਹੜੇ ਰਾਜਨੀਤਿਕ ਦਲ ਹੈ, ਇਹ ਪਾਰਟੀਆਂ ਜਿਹੜੀਆਂ ਹੈ, भारत को बेहतर बनाने का काम के लिए होती हैं, कोई अपना।
ਅਨਿਲ ਜੀ, ਇੱਕ ਚਰਚਾ ਹੋਰ ਤੁਹਾਡੀ ਗੱਲ ਵਿੱਚ ਰੁਕ ਰਹੀ ਹੈ, ਅ, ਭਾਰਤ ਮਾਤਾ ਸੀਨੇ ਤੇ ਲਾ ਕੇ ਚੱਲਦੇ ਹੋ, ਇਹਦਾ ਬਾਰੇ ਵੀ ਥੋੜ੍ਹਾ ਜਿਹਾ ਦੱਸੋਗੇ?
हाँ हाँ जी ਜੀ
ਇਹ ਇਹ ਮੈਟਰ ਕੀ ਹੈ? ਕਿ ਦਿਖਾਵਾ ਕਰ ਰਹੇ ਹੋ ਲੋਕਾਂ ਨੂੰ, ਕਿ ਇਹ ਤੁਹਾਡੇ ਕੋਈ ਇਹ ਦਿਲ 'ਚ ਕੁਛ ਇੱਦਾਂ ਦੀ ਭਾਵਨਾ ਹੈ ਕਿ ਲੋਕਾਂ ਨੂੰ ਬਸ ਦਿਖਾਉਣ ਵਾਸਤੇ ਕਿ ਮੈਂ ਦੇਸ਼ ਭਗਤ ਹਾਂ ਤੇ ਇਹ ਲਾਣੀ ਜ਼ਰੂਰੀ ਹੈ?
ਦੇਖੋ, ਇਹ ਮੈਂ ਜਦੋਂ ਨਵਾਂ ਨਵਾਂ ਸੰਗਠਨ ਨਾਲ ਜੁੜਿਆ ਸੀ, ਇੱਕ ਕੈਂਪ ਦੇ ਦੌਰਾਨ ਮੈਨੂੰ ਕਿਸੇ ਨੇ ਗਿਫਟ ਕੀਤਾ ਅਤੇ ਮੈਂ ਇੱਥੇ ਲਗਾਇਆ।
ਹਾਂ, ਹਾਂਜੀ, ਠੀਕ ਹੈ, ਠੀਕ ਹੈ ਜੀ।
ਔਰ ਇਹ ਲਗਾਉਣ ਨਾਲ ਮੇਰੇ ਅੰਦਰ ਇੱਕ ਮੈਨੂੰ ਰਾਸ਼ਟਰੀਅਤਾ ਦਾ ਭਾਵ ਔਰ ਇੱਕ ਸ਼ਕਤੀ ਊਰਜਾ ਮਿਲਦੀ ਹੈ। ਭਾਰਤ ਮਾਤਾ, ਭਾਰਤ ਮਾਤਾ ਕੋਈ ਨੂੰ ਕੋਈ ਕਹਿੰਦਾ ਲਕਸ਼ਮੀ ਮਾਤਾ ਜੀ ਹੈ, ਜੇ ਭਾਰਤ ਮਾਤਾ ਦਾ ਪਤਾ ਨਹੀਂ ਹੈ ਸਾਨੂੰ ਕਿ ਜਿਸ ਧਰਤੀ ਮਾਂ ਕੇ ਉੱਪਰ ਹਮ ਖੇਲੇ ਬੜੇ ਹੁਏ, ਜੇ ਅਸੀਂ ਉਹਦੇ ਲਈ ਉਹਦੀ ਆਰਾਧਨਾ ਨਹੀਂ ਕਰ ਸਕਦੇ, ਫਿਰ ਸਾਨੂੰ ਤੇ ਹੋਰ ਕਿਸੇ ਚੀਜ਼ ਦੀ ਆਰਾਧਨਾ ਕਰਨੀ ਨਹੀਂ ਚਾਹੀਦੀ।
ਹਾਂਜੀ ਕਰਨੀ।
ਤੋ ਇਹ ਮੇਰੀ ਸ਼ਕਤੀ ਹੈ, ਮੇਰੀ ਊਰਜਾ ਹੈ, ਮੇਰਾ ਇੱਕ ਆਸਥਾ ਹੈ ਮੇਰੀ ਭਾਰਤ ਮਾਤਾ ਦੇ ਪ੍ਰਤੀ ਮੇਰਾ ਪ੍ਰੇਮ ਹੈ। ਮੇਰੇ ਬੱਚੇ ਵੀ ਇਹਨੂੰ ਸੰਭਾਲ ਕੇ ਰੱਖਦੇ ਹੈ।
ਨਹੀਂ, ਫਿਰ ਇਹ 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 ਲਗਾਉਣਾ ਜੇ ਐਮਐਲਏ ਰਹਿ ਕੇ, ਐਮਐਲਏ ਬਣ ਕੇ ਅ, ਜਿਹੜਾ ਸੇਵਾ ਦਾ ਕੰਮ ਹੈ, ਜ਼ਰੂਰੀ ਨਹੀਂ ਐਮਐਲਏ ਬਣ ਕੇ ਹੋ ਸਕਦਾ।
ਹਾਂਜੀ। ਹਾਂਜੀ।
ਜੇ ਭਾਰਤ ਮਾਤਾ ਨਾਲ ਪ੍ਰੇਮ ਹੈ ਤੇ ਜ਼ਰੂਰੀ ਥੋੜ੍ਹੀ ਹੈ ਕਿ ਉਹ ਇੱਕ ਅ, ਇੱਕ ਟ- ਇੱਕ ਆਪਣਾ ਇੱਕ ਆਪਾਂ ਉਹਦਾ ਬੈਚ ਲਗਾ ਕੇ।
ਦੇਖੋ, ਅੱਜ ਅੱਜ ਹਰ ਬੰਦਾ।
ਹਾਂਜੀ।